ਬਿਲਕੁਲ ਜੀ, ਦਸ ਸ਼ਰਤ ਆਧਾਰਿਤ ਸੀ ਇਹ ਪੈਰੋਲ। ਜਿਹੜੀ ਪੈਰੋਲ ਦੇ ਤਹਿਤ ਆ ਕੇ ਅੰਮ੍ਰਿਤਪਾਲ ਸਿੰਘ ਹੋਰਾਂ ਨੇ ਦਿੱਲੀ ਸਹੁੰ ਚੁੱਕੀ ਹੈ ਨਾ, ਦਸ ਸ਼ਰਤਾਂ ਸੀ ਇਹਦੇ ਵਿੱਚ। ਮਤਲਬ ਪਹਿਲਾਂ ਤਾਂ ਇਹ ਸਪਸ਼ਟ ਹੀ ਨਹੀਂ ਹੋ ਪਾ ਰਿਹਾ ਸੀਗਾ ਕਿ ਹਾਂਜੀ ਪਰਿਵਾਰ ਨੂੰ ਮਿਲਣ ਦੇਣਗੇ ਜਾਂ ਨਹੀਂ ਦੇਣਗੇ, ਹੈਂ ਦਿੱਲੀ ਤੋਂ ਇਲਾਵਾ ਕਿਤੇ ਜਾਣ ਦੇਣਗੇ ਜਾਂ ਨਹੀਂ ਜਾਣਗੇ, ਜਦੋਂ ਕਿ ਪਰਿਵਾਰ ਵੱਲੋਂ ਇਹ ਮੰਗ ਕੀਤੀ ਜਾ ਰਹੀ ਸੀ ਕਿ ਅੰਮ੍ਰਿਤਪਾਲ ਸਿੰਘ ਨੂੰ ਪੰਜਾਬ ਲਿਆਂਦਾ ਜਾਵੇ। ਹੈਂ ਸੰਸਦ ਮੈਂਬਰ ਵਜੋਂ ਜਿੱਤਣ ਤੋਂ ਬਾਅਦ ਉਹ ਸੱਚਖੰਡ ਸ੍ਰੀ ਦਰਬਾਰ ਸਾਹਿਬ ਜਾਣਾ ਚਾਹੁੰਦੇ ਆ ਕਹਿੰਦੇ, ਹੈਂ ਫਿਰ ਕਹਿੰਦੇ ਕਿ ਉਹ ਉਹਨਾਂ ਨੂੰ ਸੰਗਤ ਦੇ ਵਿੱਚ, ਆਵਾਮ ਦੇ ਵਿੱਚ, ਆਪਣੇ ਵੋਟਰਾਂ ਦੇ ਵਿੱਚ, ਆਪਣੇ ਹਲਕੇ ਦੇ ਵਿੱਚ ਜਾਣ ਦੀ ਆਗਿਆ ਦਿੱਤੀ ਜਾਵੇ। ਫਿਰ ਕਹਿੰਦੇ ਪਿੰਡ ਪਰਿਵਾਰ ਨਾਲ ਮੁਲਾਕਾਤ ਦੀ, ਤੇ ਨਾਲ ਇਹ ਵੀ ਨੁਕਤਾ ਕਿ ਭਾਈ ਉਸ ਨੂੰ ਤਬਦੀਲ ਪੰਜਾਬ ਦੀ ਜੇਲ੍ਹ 'ਚ ਕੀਤਾ ਜਾਵੇ। ਇਹ ਸਭ ਦੇ ਦਰਮਿਆਨ ਸਹੁੰ ਚੁੱਕਣ ਲਈ ਜਿਹੜੀ ਦਸ ਸ਼ਰਤ ਆਧਾਰਿਤ ਪੈਰੋਲ ਮਿਲੀ, ਉਹਦੇ ਵਿੱਚ ਪੂਰੇ ਨੁਕਤੇ ਸੀਗੇ। ਉਸ ਨੁਕਤਿਆਂ ਦੇ ਆਧਾਰ ਤੇ ਅੱਜ ਸਾਰੀ ਕਾਰਵਾਈ ਦੇਖਣ ਨੂੰ ਮਿਲੀ। ਉਹ 'ਚ ਸਭ ਤੋਂ ਪਹਿਲਾ ਨੁਕਤਾ ਸੀਗਾ ਜੇਲ੍ਹ ਤੋਂ ਜੇਲ੍ਹ ਤੱਕ, ਡਿਬਰੂਗੜ੍ਹ ਜੇਲ੍ਹ ਤੋਂ ਦਿੱਲੀ ਤੇ ਦਿੱਲੀ ਤੋਂ ਵਾਪਸ ਡਿਬਰੂਗੜ੍ਹ ਜੇਲ੍ਹ ਤੱਕ ਸਾਰੀ ਜ਼ਿੰਮੇਵਾਰੀ ਐਸਐਸਪੀ ਅੰਮ੍ਰਿਤਸਰ ਦਿਹਾਤੀ ਸਤਿੰਦਰ ਸਿੰਘ ਦੀ ਹੋਏਗੀ। ਜੀ ਹਾਂ, ਇਹ ਬਕਾਇਦਾ ਤੌਰ ਤੇ ਕਹਿੰਦੇ ਸਪਸ਼ਟ ਸੀਗਾ ਉਹਦੇ ਵਿੱਚ ਕਿ ਸਤਿੰਦਰ ਸਿੰਘ ਜਿਹੜੇ ਐਸਐਸਪੀ ਦਿਹਾਤੀ ਨੇ, ਮਤਲਬ ਜਿਹੜਾ ਵੀ ਵਿਅਕਤੀ ਐਸਐਸਪੀ ਦਿਹਾਤੀ ਹੈ ਉਹਦੀ ਜ਼ਿੰਮੇਵਾਰੀ ਹੈ ਜੇਲ੍ਹ ਤੋਂ ਜੇਲ੍ਹ ਤੱਕ ਅੰਮ੍ਰਿਤਪਾਲ ਸਿੰਘ ਦੀ ਵਾਪਸੀ ਦੀ। ਦੂਸਰੀ, ਇਸੇ ਦੇ ਨਾਲ ਹੀ ਇਸੇ ਪਹਿਲੀ ਸ਼ਰਤ ਦੇ ਵਿੱਚ ਇਹ ਸ਼ਰਤ ਵੀ, ਇਹ ਪੁਆਇੰਟ ਵੀ ਸ਼ਾਮਲ ਸੀਗਾ ਕਿ ਨਾਲ ਕਿੰਨੇ ਪੁਲਿਸ ਮੁਲਾਜ਼ਮ ਰੱਖਣੇ ਆ, ਕਿਉਂਕਿ ਪੰਜਾਬ ਪੁਲਿਸ ਦੀ ਟੀਮ ਜਿਹੜੀ ਗਈ ਹੈ ਉਹਦੇ ਨਾਲ ਅਸਾਮ ਵਾਲੇ ਵੀ ਨੇ, ਫਿਰ ਦਿੱਲੀ ਵਾਲੇ ਵੀ ਅੱਗੇ ਸ਼ਾਮਲ ਹੋ ਗਏ। ਸੋ ਇਹ ਇਹ ਸਾਰੇ ਇਹਦੇ ਵਿੱਚ, ਪਰ ਜਿਹੜੀ ਪੰਜਾਬ ਤੋਂ ਕਿੰਨੇ ਪੁਲਿਸ ਮੁਲਾਜ਼ਮ ਨਾਲ ਲੈ ਕੇ ਜਾਣੇ ਆ, ਕਿੰਨੀ ਟੀਮ ਚਾਹੀਦੀ ਹੈ, ਕਿਹੜੇ ਕਿਹੜੇ ਰੈਂਕ ਵਾਲੇ ਚਾਹੀਦੇ ਆ, ਇਹ ਸਾਰਾ ਤੈਅ ਕਰਨ ਦੀ ਜ਼ਿੰਮੇਵਾਰੀ ਵੀ ਐਸਐਸਪੀ ਅੰਮ੍ਰਿਤਸਰ ਦਿਹਾਤੀ ਦੀ ਹੈ। ਦੂਸਰੀ ਸ਼ਰਤ, ਲੋਕ ਸਭਾ ਸਪੀਕਰ ਦੀ ਮਨਜ਼ੂਰੀ ਨਾਲ ਹੀ ਉਹ ਸੰਸਦ ਦੇ ਅੰਦਰ ਕਿੰਨੀ ਗਿਣਤੀ ਦੇ ਸੁਰੱਖਿਆ ਕਰਮੀ ਲੈ ਕੇ ਜਾਣੇ ਔਰ ਕਿਹੜੀ ਹੱਦ ਤੱਕ ਲੈ ਕੇ ਜਾਣੇ ਆ, ਇਹ ਲੋਕ ਸਭਾ ਸਪੀਕਰ ਦੇ ਮਤਲਬ ਹਦਾਇਤਾਂ ਦੇ ਅਨੁਸਾਰ ਐਸਐਸਪੀ ਅੰਮ੍ਰਿਤਸਰ ਦਿਹਾਤੀ ਨੇ ਦੇਖਣਾ। ਇਹ ਜ਼ਿੰਮੇਵਾਰੀ ਉਹਨਾਂ ਦੀ ਸੀ, ਉਸੇ ਤਹਿਤ ਉਹ ਕਾਰਵਾਈ ਹੋਈ, ਅੰਦਰ ਚਾਲੀ ਮਿੰਟ ਦਾ ਸਮਾਂ ਬਿਤਾਇਆ ਗਿਆ। ਪੈਰੋਲ ਦੇ ਦੌਰਾਨ ਦਿੱਲੀ ਤੋਂ ਇਲਾਵਾ ਕਿਤੇ ਵੀ ਹੋਰ ਜਾਣ ਦੀ, ਦਿੱਲੀ ਜੁਡੀਸ਼ੀਅਲ ਖੇਤਰ ਤੋਂ ਇਲਾਵਾ ਹੈ ਨਾ, ਉਸ ਘੇਰੇ ਤੋਂ ਬਾਹਰ ਲਿਜਾਣ ਦੀ ਆਗਿਆ ਨਹੀਂ ਸੀ, ਹੋਰ ਕਿਤੇ ਵੀ ਜਾਣ ਦੀ ਆਗਿਆ ਨਹੀਂ ਸੀ। ਇਸ ਲਈ ਪੰਜਾਬ ਦਾ ਜਾਂ ਖਡੂਰ ਸਾਹਿਬ ਦਾ ਜਾਂ ਪਿੰਡ ਦਾ ਆਉਣ ਦਾ ਸਵਾਲ ਹੀ ਖਤਮ ਕਰ ਦਿੱਤਾ ਗਿਆ ਇਹ ਸ਼ਰਤ ਦੇ ਵਿੱਚ। ਚੌਥੀ ਸੀਗੀ ਕਿ ਸੰਸਦ ਤੋਂ ਇਲਾਵਾ ਦਿੱਲੀ ਦੇ ਵਿੱਚ ਜੇ ਰੁਕਣਾ ਪੈਂਦਾ ਕਿਤੇ, ਮਤਲਬ ਸੰਸਦ 'ਚ ਲਿਜਾਣਾ ਪੈਣਾ, ਸਹੁੰ ਚੁਕਾਉਣੀ ਪੈਣੀ ਹੈ, ਉਸ ਤੋਂ ਇਲਾਵਾ ਜੇਕਰ ਕਿਤੇ ਰੁਕਣਾ ਪੈਂਦਾ ਤਾਂ ਉਹ ਕਿੱਥੇ ਰੁਕਣਾ ਹੈ, ਕਿੱਥੇ ਰੱਖਣਾ ਹੈ, ਕਿੱਥੇ ਰਹਿਣਾ ਹੈ, ਕਿੱਥੇ ਖਾਣਾ ਹੈ, ਕਿੱਥੇ ਜੇ, ਕਿਉਂਕਿ ਚਾਰ ਜਾਂ ਚਾਰ ਦਿਨਾਂ ਤੋਂ ਘੱਟ ਸੀ, ਜੇ ਅੱਜ ਸਹੁੰ ਚੁੱਕ ਨਹੀਂ ਹੁੰਦੀ ਤਾਂ ਕਿਤੇ ਠਹਿਰਾਵ ਕਰਨਾ ਪੈਣਾ ਸੀ, ਹੈ ਨਾ, ਜੇ ਕੱਲ੍ਹ ਪਰਸੋਂ ਵੀ ਨਾ ਹੁੰਦੀ ਤਾਂ ਸੋਮਵਾਰ ਤੱਕ ਹੋ ਸਕਦਾ ਇੰਤਜ਼ਾਰ ਕਰਨਾ ਪੈਣਾ ਸੀ। ਸੋ ਇਸ ਲਈ ਜੇ ਕਿਤੇ ਰੁਕਣਾ ਪੈਂਦਾ, ਕਿਤੇ ਰਹਿਣਾ ਪੈਂਦਾ, ਤਾਂ ਉਹ ਥਾਂ ਟਿਕਾਣਾ ਸਾਰੀ ਜ਼ਿੰਮੇਵਾਰੀ ਐਸਐਸਪੀ ਅੰਮ੍ਰਿਤਸਰ ਦਿਹਾਤੀ ਦੀ ਹੈ।
ਬੇਸ਼ੱਕ ਉੱਥੇ ਉਹ ਦਿੱਲੀ ਪੁਲਿਸ ਦੀਆਂ ਸੇਵਾਵਾਂ ਨਾਲ ਲੈ ਲੈਣ, ਉਹਨਾਂ ਨਾਲ ਤਾਲਮੇਲ ਕਰਕੇ ਉਹਨਾਂ ਦੀਆਂ, ਹੈ ਨਾ, ਕੇਂਦਰੀ ਏਜੰਸੀਆਂ ਦੀਆਂ, ਪਰ ਜ਼ਿੰਮੇਵਾਰੀ ਕੁਛ ਵੀ ਹੁੰਦਾ ਤਾਂ ਜ਼ਿੰਮੇਵਾਰੀ ਐਸ ਐਸ ਪੀ ਅੰਮ੍ਰਿਤਸਰ ਦੇ ਹਵਾਲੇ ਨਾਲ ਸੀ। ਸੋ ਇਹ ਵੀ ਉਹਨਾਂ ਨੇ ਤੈਅ ਕਰਨਾ ਕਹਿੰਦੇ। ਫਿਰ ਪੰਜਾਬ ਦੇ ਬੰਦੀ ਹੁਕਮ ਉੱਨੀ ਸੌ ਇਕਿਆਸੀ ਦੀ ਧਾਰਾ ਦੋ ਸੀ ਦੇ ਤਹਿਤ ਅੰਮ੍ਰਿਤਪਾਲ ਸਿੰਘ ਦਿੱਲੀ 'ਚ ਹੀ ਪਰਿਵਾਰਕ ਮੈਂਬਰਾਂ ਨਾਲ ਮੁਲਾਕਾਤ ਕਰ ਸਕਦੇ। ਸੋ ਇਸ ਲਈ ਉਹ ਬਲੱਡ ਰਿਲੇਸ਼ਨ ਕਹਿੰਦੇ ਜੀ ਇਹ ਪਿਤਾ ਨੇ, ਚਾਚਾ ਨੇ, ਹੈ ਨਾ। ਸੋ ਇਸ ਤਰ੍ਹਾਂ ਫਿਰ ਉਹ ਉਹਨਾਂ ਨੂੰ ਪੁਲਿਸ ਦੀ ਟੀਮ ਹੀ ਗੁਰੂ ਘਰ ਰਕਾਬਗੰਜ ਤੋਂ ਲੈ ਕੇ ਗਈ ਤੇ ਫਿਰ ਆ ਮੁਲਾਕਾਤ, ਗੁਪਤ ਮੁਲਾਕਾਤ ਦਾ ਇਹ ਪ੍ਰਕਿਰਿਆ ਸਿਰੇ ਚੜ੍ਹੀ। ਸੋ ਇਸ ਲਈ ਇਹ ਸ਼ਰਤ ਦੇ ਵਿੱਚ ਸੀਗੀ ਕਿ ਪੰਜਾਬ ਬੰਦੀ ਹੁਕਮ ਉੱਨੀ ਸੌ ਇਕਿਆਸੀ ਦੀ ਧਾਰਾ ਦੋ ਸੀ ਦੇ ਤਹਿਤ ਅੰਮ੍ਰਿਤਪਾਲ ਸਿੰਘ ਦੇ ਪਰਿਵਾਰਕ ਮੈਂਬਰ ਹੀ ਉਸ ਨਾਲ ਮੁਲਾਕਾਤ ਕਰ ਸਕਣਗੇ। ਸੋ ਉਸ ਦੇ ਤਹਿਤ ਹੀ ਮੁਲਾਕਾਤ ਦਾ ਇਹ ਸਾਰਾ ਕੁਝ ਬਣਿਆ ਸਬਬ। ਇਹਦੇ ਪਿੱਛੇ ਵੀ ਸਾਰੀ ਜ਼ਿੰਮੇਵਾਰੀ ਐਸ ਐਸ ਪੀ ਅੰਮ੍ਰਿਤਸਰ ਦੇ ਹੱਥ। ਮਤਲਬ ਪੂਰਾ ਦਸ ਸ਼ਰਤਾਂ ਜਿਹੜੀਆਂ ਸੀਗੀਆਂ ਉਹਦੇ ਕੇਂਦਰ ਬਿੰਦੂ 'ਚ ਐਸ ਐਸ ਪੀ ਅੰਮ੍ਰਿਤਸਰ, ਕਿਉਂਕਿ ਅੰਮ੍ਰਿਤਸਰ ਦੇ ਹਵਾਲੇ ਨਾਲ ਐਨ ਐਸ ਏ ਲੱਗਾ, ਅੰਮ੍ਰਿਤਸਰ ਤੋਂ ਹੀ ਮਨਜ਼ੂਰੀ ਮਿਲੀ, ਅੰਮ੍ਰਿਤਸਰ ਤੋਂ ਹੀ ਫਾਈਲ ਬਣਾ ਕੇ ਮੁੱਖ ਮੁੱਖ ਮੰਤਰੀ ਕੋਲ ਆਈ, ਪੰਜਾਬ ਸਰਕਾਰ ਨੇ ਫਿਰ ਓਮ ਬਿਰਲਾ ਹੋਰਾਂ ਕੋਲ ਭੇਜੀ, ਸਾਰੀ ਪ੍ਰਕਿਰਿਆ ਇੱਥੋਂ। ਇਸੇ ਦੌਰਾਨ ਕਹਿੰਦੇ ਅੰਮ੍ਰਿਤਪਾਲ ਸਿੰਘ ਕੋਈ ਵੀ ਬਿਆਨ ਨਹੀਂ ਜਾਰੀ ਕਰ ਸਕਦਾ, ਰਾਸ਼ਟਰੀ ਸੁਰੱਖਿਆ ਨੂੰ ਲੈ ਕੇ ਕੋਈ ਟਿੱਪਣੀ ਨਹੀਂ ਕਰ ਸਕਦਾ, ਕਹਿੰਦੇ ਜੀ ਹਦਾਇਤ। ਅੰਮ੍ਰਿਤਪਾਲ ਸਿੰਘ ਦੇ ਕਿਸੇ ਵੀ ਰਿਸ਼ਤੇਦਾਰ ਨੂੰ ਮੁਲਾਕਾਤ ਦੇ ਦੌਰਾਨ, ਪਰਿਵਾਰਕ ਜੀਅ ਨੂੰ ਮੁਲਾਕਾਤ ਦੇ ਦੌਰਾਨ ਫੋਟੋਗ੍ਰਾਫੀ ਤੇ ਵੀਡੀਓਗ੍ਰਾਫੀ ਕਰਨ ਦੀ ਇਜਾਜ਼ਤ ਨਹੀਂ ਹੋਏਗੀ ਤੇ ਜੇ ਕੁਛ ਅਜਿਹਾ ਹੋ ਵੀ ਗਿਆ ਤੇ ਉਹ ਸੋਸ਼ਲ ਮੀਡੀਆ ਤੇ ਪਾਉਣਾ ਬੈਨ ਹੋਏਗਾ। ਡਿਬਰੂਗੜ੍ਹ ਜੇਲ੍ਹ ਤੋਂ ਦਿੱਲੀ ਤੇ ਦਿੱਲੀ ਤੋਂ ਡਿਬਰੂਗੜ੍ਹ ਜੇਲ੍ਹ ਤੱਕ ਆਉਣ ਜਾਣ ਦਾ ਜਿਹੜਾ ਸਮਾਂ, ਜਿਵੇਂ ਅੱਜ ਸਵੇਰੇ ਚਾਰ ਵਜੇ ਡਿਬਰੂਗੜ੍ਹ ਜੇਲ੍ਹ ਤੋਂ ਬਾਹਰ ਲਿਆਂਦਾ ਏਅਰ ਬੱਸ ਦੇ ਵਿੱਚ, ਫਿਰ ਫੌਜ ਦੇ ਫੌਜੀ ਏਅਰਕ੍ਰਾਫਟ ਦੇ ਰਾਹੀਂ ਦਿੱਲੀ ਲਿਆਂਦਾ, ਫਿਰ ਦਿੱਲੀ ਤੋਂ ਏਅਰਪੋਰਟ ਤੋਂ ਲੈ ਕੇ ਗਏ ਸੰਸਦ ਤੱਕ, ਸੋ ਵਾਪਸੀ ਦਾ ਇਸੇ ਤਰ੍ਹਾਂ। ਇਹ ਸਾਰੀ ਪ੍ਰਕਿਰਿਆ 'ਚ ਜਿਹੜਾ ਆਉਣ ਜਾਣ ਸਮਾਂ ਲੱਗਣਾ ਉਹ ਵੀ ਚਾਰ ਦਿਨਾਂ ਦੀ ਪੈਰੋਲ ਦੀ ਸਮੇਂ ਦੇ ਵਿੱਚ ਹੀ ਗਿਣਿਆ ਜਾਣਾ। ਮਤਲਬ ਉਹਨੂੰ ਵੱਖਰਾ ਨਹੀਂ ਕਰ ਸਕਦੇ ਤੁਸੀਂ, ਉਹ ਸਮੇਂ ਹੱਦ ਦੇ ਵਿੱਚ ਰਹਿ ਕੇ ਸਾਰਾ ਕੁਝ ਕਰਨਾ, ਇਸ ਲਈ ਉਹ ਵੀ ਉਹਦੇ ਵਿੱਚ ਚਾਰ ਜਾਂ ਚਾਰ ਤੋਂ ਘੱਟ ਦਿਨਾਂ ਦੀ ਪੈਰੋਲ 'ਚ, ਇਹ ਵੀ ਉਹਦਾ ਹੀ ਹਵਾਲਾ। ਫਿਰ ਆਉਣ ਜਾਣ ਦਾ ਸਾਰਾ ਖਰਚਾ ਡੀ ਜੀ ਪੀ ਪੰਜਾਬ ਦੇ ਵਿਭਾਗੀ ਬਜਟ 'ਚ ਹੋਏਗਾ। ਆਉਣਾ ਜਾਣਾ, ਰਹਿਣਾ ਖਾਣਾ ਜੋ ਵੀ ਹੈ, ਚਾਹੇ ਉਹ ਬੱਸ ਹੈ, ਚਾਹੇ ਉਹ ਜਹਾਜ਼ ਹੈ, ਚਾਹੇ ਉਹ ਅੱਗੇ ਕਾਫਲਾ ਹੈ, ਉਹ ਸਾਰੀ ਕਾਰਵਾਈ ਦਾ ਜਿਹੜਾ ਖਰਚਾ ਹੈ ਉਹ ਕੁੱਲ ਖਰਚੇ ਦੀ ਅਦਾਇਗੀ ਪੰਜਾਬ ਡੀ ਜੀ ਪੀ ਦੇ ਵਿਭਾਗੀ ਬਜਟ 'ਚ ਹੋਏਗੀ। ਤੇ ਐਸ ਐਸ ਪੀ ਅੰਮ੍ਰਿਤਸਰ ਨੂੰ ਇਹ ਸਪਸ਼ਟ ਹਦਾਇਤ ਹੋਏਗੀ ਕਿ ਸੰਸਦ ਦੀ ਕਾਰਵਾਈ ਦੇ ਦੌਰਾਨ, ਕਿਉਂਕਿ ਉੱਥੇ ਜਿੰਨਾ ਸਮਾਂ ਅੰਦਰ ਬਿਤਾਉਣਾ ਉਹ ਜਿਵੇਂ ਚਾਲੀ ਮਿੰਟ ਦੇ ਵਿੱਚ ਸੰਸਦ ਦੀ ਕਾਰਵਾਈ ਨਿਬੜੀ ਹੈ, ਸੰਸਦ ਦੇ ਅੰਦਰ ਸਹੁੰ ਚੁੱਕਣ ਦੀ ਕਾਰਵਾਈ ਨਿਬੜੀ ਹੈ, ਉਸ ਸਮੇਂ ਦੇ ਸਾਰੇ ਦਰਮਿਆਨ ਐਸ ਐਸ ਪੀ ਅੰਮ੍ਰਿਤਸਰ ਨੂੰ ਇਹ ਹਦਾਇਤ ਹੈ, ਇਹ ਦਸ ਸ਼ਰਤਾਂ ਦੇ ਵਿੱਚ ਸ਼ਰਤ ਹੈ ਕਿ ਤੁਸੀਂ ਲੋਕ ਸਭਾ ਦੇ ਸਪੀਕਰ ਦੀ, ਉਹਨਾਂ ਦੇ ਉੱਥੋਂ ਸੈਕਟਰੀ ਦੀ ਮਤਲਬ ਰੂਲਿੰਗ ਦੇ ਵਿੱਚ ਰਹਿ ਕੇ ਕੰਮ ਕਰਨਾ। ਸੋ ਇਸ ਤਰ੍ਹਾਂ ਇਹ ਦਸ ਸ਼ਰਤਾਂ ਦੇ ਤਹਿਤ ਚਾਰ ਜਾਂ ਚਾਰ ਤੋਂ ਘੱਟ ਦਿਨਾਂ ਦੀ ਪੈਰੋਲ ਸੀ, ਜਿਹਦੇ ਤਹਿਤ ਅੰਮ੍ਰਿਤਪਾਲ ਸਿੰਘ ਨੇ ਸੰਸਦੀ ਮੈਂਬਰ ਵਜੋਂ ਭਾਰਤ ਦੀ ਸੰਸਦ ਦੇ ਵਿੱਚ ਓਮ ਬਿਰਲਾ ਦੇ ਕੈਬਨ ਦੇ ਵਿੱਚ, ਸਪੀਕਰ ਦੇ ਕੈਬਨ ਦੇ ਵਿੱਚ ਜਾ ਕੇ ਸੰਵਿਧਾਨ ਅਨੁਸਾਰ ਸਹੁੰ ਚੁੱਕੀ ਹੈ।
ਸੋ ਇਸ ਦੇ ਨਾਲ ਇਹ ਚਰਚਾ ਇੱਥੇ ਆ ਕੇ ਖਲੋਤੀ ਹੈ ਕਿ ਭਾਈ ਜਦੋਂ ਹੁਣ ਸਹੁੰ ਚੁੱਕ ਲਈ ਹੈ, ਫਿਰ ਕੀ ਐਨਐਸਏ ਹੋਣਾ ਚਾਹੀਦਾ ਜਾਂ ਨਹੀਂ, ਕੀ ਇਸ ਨੂੰ ਮੁੱਖ ਧਾਰਾ 'ਚ ਵਾਪਸੀ ਸਮਝਿਆ ਜਾਵੇ ਇਸ ਲਈ ਕਿ ਇਹ ਐਨਐਸਏ ਦਾ ਹੱਕ ਨਹੀਂ ਬਣਦਾ। ਹੋਰ ਜਿਹੜੇ ਚੱਲਦੇ ਨੇ, ਜਿਵੇਂ ਮਤਲਬ ਥਾਣੇ ਵਾਲਾ ਮਾਮਲਾ ਚੱਲਦਾ ਹੈ ਜਾਂ ਕੁਝ ਹੋਰ ਮਾਮਲੇ ਨੇ, ਉਹ ਮਾਮਲੇ ਇੱਕ ਵੱਖਰੇ ਕੇਸ ਨੇ, ਪਰ ਇਹ ਐਨਐਸਏ ਵਾਲੇ ਸਵਾਲ ਤੇ ਹੁਣ ਚਰਚਾ ਹੈ। ਸੋ ਦੇਖਦੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ ਇਹਦੇ ਵੱਲ ਨੂੰ ਕਿੱਧਰ ਨੂੰ। ਇੱਕ।